ਵੀਡੀਓ ਕਿੱਥੇ ਬਣਾਈ ਮੇਰੇ ਮੁੰਡੇ ਦੀ? ਲੜਾਈ ਹੋ ਗਈ, ਫਿਰ ਕੀ ਹੋ ਗਿਆ? ਲੜਾਈ ਆ, ਲੜਾਈ ਆ।
ਕਿਹਦੀ ਲੜਾਈ ਹੋ ਗਈ?
ਅੰਮ੍ਰਿਤਸਰ ਤੋਂ ਇੱਕ ਹੈਰਾਨ ਕਰ ਦੇਣ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਅੰਮ੍ਰਿਤਸਰ ਦੇ ਇੱਕ ਨਿੱਜੀ ਹੋਟਲ ਦੇ ਵਿੱਚ ਮੁੰਡੇ ਕੁੜੀਆਂ ਜਿਸਮ ਫਰੋਸ਼ੀ ਦਾ ਧੰਦਾ ਕਰਦੇ ਸਨ। ਇਸ ਧੰਦੇ ਦਾ ਪਰਦਾਫਾਸ਼ ਪੁਲਿਸ ਦੇ ਵੱਲੋਂ ਕੀਤਾ ਗਿਆ ਹੈ। ਰੰਗੇ ਹੱਥੀਂ ਇਹਨਾਂ ਮੁੰਡੇ ਕੁੜੀਆਂ ਨੂੰ ਕਾਬੂ ਕੀਤਾ ਗਿਆ ਹੈ। ਆਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਇੱਕ ਹੋਟਲ ਦੇ ਵਿੱਚ ਚੱਲ ਰਹੇ ਦੇਹ ਵਪਾਰ ਦੇ ਧੰਦੇ ਦਾ ਪਰਦਾਫਾਸ਼ ਕਰਦੇ ਹੋਏ ਪੁਲਿਸ ਨੇ ਇਹਨਾਂ 6 ਕੁੜੀਆਂ ਤੇ 13 ਮੁੰਡਿਆਂ ਨੂੰ ਕਾਬੂ ਕਰ ਲਿਆ ਹੈ। ਹਾਲਾਂਕਿ ਦੱਸ ਦਈਏ ਕਿ ਹੁਣ ਇਤਰਾਜ਼ਯੋਗ ਹਾਲਾਤਾਂ ਦੇ ਵਿੱਚ ਇਹ ਕਾਬੂ ਕੀਤੇ ਗਏ ਨੇ ਤੇ ਉਸ ਤੋਂ ਬਾਅਦ ਇਹਨਾਂ ਨੂੰ ਗ੍ਰਿਫਤਾਰ ਕਰਕੇ ਥਾਣੇ ਦੇ ਵਿੱਚ ਲਿਜਾਂਦਾ ਗਿਆ ਹੈ। ਦਰਅਸਲ ਦੱਸ ਦਈਏ ਕਿ ਲਗਾਤਾਰ ਹੀ ਲੰਬੇ ਸਮੇਂ ਤੋਂ ਇੱਥੇ ਧੰਦਾ ਚੱਲ ਰਿਹਾ ਸੀਗਾ, ਜਿਸ ਤੋਂ ਬਾਅਦ ਪੁਲਿਸ ਨੇ ਇਸ ਹੋਟਲ ਦੇ ਵਿੱਚ ਰੇਡ ਮਾਰੀ ਹੈ। ਹਾਲਾਂਕਿ ਹੁਣ ਪੂਰੇ ਮਾਮਲੇ ਦੀ ਸ਼ਨਾਖਤ, ਪੂਰੇ ਮਾਮਲੇ ਦੀ ਜਾਂਚ ਬੜੀ ਗੰਭੀਰਤਾ ਦੇ ਨਾਲ ਕੀਤੀ ਜਾਵੇਗੀ, ਕਿਉਂਕਿ ਹੁਣ ਇਹ ਜਿਸਮ ਫਰੋਸ਼ੀ ਦਾ ਧੰਦਾ ਕਰਨ ਵਾਲੇ ਮੁੰਡੇ ਕੁੜੀਆਂ ਦੇ ਕੋਲੋਂ ਪੂਰੇ ਮਾਮਲੇ ਦੀ ਜਾਂਚ ਵੀ ਕੀਤੀ ਜਾਵੇਗੀ ਤੇ ਸਾਰੀਆਂ ਚੀਜ਼ਾਂ ਦੇ ਖੁਲਾਸੇ ਹੋਣਗੇ ਕਿ ਆਖਰਕਾਰ ਕੌਣ-ਕੌਣ ਇਸ ਪੂਰੇ ਮਾਮਲੇ ਦੇ ਵਿੱਚ ਹੋਰ ਸ਼ਾਮਲ ਹੈ, ਯਾਨੀ ਕਿ ਕਿਸੇ ਦੀ ਸ਼ਹਿ ਦੇ ਉੱਤੇ ਇਹ ਜਿਹੜਾ ਧੰਦਾ ਚਲਾਇਆ ਜਾਂਦਾ ਸੀ। ਤੇ ਹੋਟਲ ਮਾਲਕ ਦੇ ਕੋਲੋਂ ਵੀ ਇਸ ਪੂਰੇ ਮਾਮਲੇ ਦੇ ਬਾਰੇ ਸ਼ਨਾਖਤ ਕੀਤੀ ਜਾਵੇਗੀ ਕਿ ਉਹ ਇਸ ਦੇਹ ਵਪਾਰ ਦੇ ਧੰਦੇ ਬਾਰੇ ਜਾਣੂ ਸਨ ਜਾਂ ਫਿਰ ਨਹੀਂ। ਤਾਂ ਪੂਰੇ ਮਾਮਲੇ ਨੂੰ ਬੜੀ ਗੰਭੀਰਤਾ ਦੇ ਨਾਲ ਦੇਖਿਆ ਜਾਵੇਗਾ ਤੇ ਵੱਡੇ ਖੁਲਾਸੇ ਹੋਣ ਦੇ ਖਦਸ਼ੇ ਵੀ ਜਤਾਏ ਜਾ ਰਹੇ ਨੇ। ਆਹ ਤਸਵੀਰਾਂ ਦੇਖ ਲਓ, ਕਿਵੇਂ ਲੜਕੀਆਂ ਜਿਹੜੀਆਂ ਨੇ, ਕਿਤੇ ਇਹਨਾਂ ਨੂੰ ਸ਼ਾਇਦ ਫਰਕ ਨਹੀਂ ਪੈ ਰਿਹਾ, ਤਾਂ ਕਿਵੇਂ ਹੱਸਦੀਆਂ ਹੋਈਆਂ ਜਾਂਦੀਆਂ ਨਜ਼ਰ ਆ ਰਹੀਆਂ ਨੇ। ਤਾਂ ਬਹੁਤ ਹੀ ਮੰਦਭਾਗੀ ਖਬਰ ਹੈ, ਜਿੱਥੇ ਮਾਪੇ ਸੋਚਦੇ ਨੇ ਕਿ ਸ਼ਾਇਦ ਸਾਡੇ ਬੱਚੇ ਕੰਮਾਂ ਕਾਜਾਂ ਤੇ ਜਾ ਰਹੇ ਨੇ, ਪਰ ਕੀ ਕੁਝ ਰਾਤ ਦੇ ਸਮੇਂ ਚੱਲਦਾ ਹੈ, ਕੀ ਕੁਝ ਇਹ ਗਲਤ ਹਰਕਤਾਂ ਕਰਦੇ ਨੇ, ਕਿਵੇਂ ਪੈਸਾ ਕਮਾਉਂਦੇ ਨੇ, ਆਹ ਜਿਹੜਾ ਮਾਮਲਾ ਸਾਹਮਣੇ ਆ ਚੁੱਕਾ ਹੈ। ਤਾਂ ਹੁਣ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੀ ਕੁਝ ਕਿਹਾ ਗਿਆ, ਕਿਵੇਂ ਖੁਲਾਸੇ ਹੋਏ, ਕੀ ਕੁਝ ਮਾਮਲਾ ਜਿਹੜਾ ਸਾਹਮਣੇ ਹੈ, ਉਹ ਤੁਸੀਂ ਇੱਕ ਵਾਰ ਸੁਣ ਸਕਦੇ ਹੋ।
ਮਾਮਲਾ ਜਿਹੜਾ ਇੱਥੇ ਰੇਡ ਕੀਤੀ ਗਈ ਤੁਹਾਡੀ?
ਇਹ ਸੀਨੀਅਰ ਅਫਸਰਾਂ ਦੇ ਹੁਕਮ ਦੇ ਮੁਤਾਬਿਕ ਅਸੀਂ ਰੇਡ ਕੀਤੀ ਆ, ਜਿੱਥੋਂ ਛੇ ਲੜਕੀਆਂ ਤੇ 13 ਲੜਕੇ ਬਰਾਮਦ ਹੋਏ ਆ।
ਸਰ, ਕੀ ਨਾਮ ਹੋਟਲ ਦਾ ਜੀ?
ਹੋਟਲ ਦਾ ਨਾਮ RS hotel ਹੈ ਜੀ।
ਤੇ ਸਰ, ਕਿੰਨੀ ਦੇਰ ਤੋਂ ਇਹ ਧੰਦਾ ਚੱਲ ਰਿਹਾ ਜੀ?
ਇਹ ਧੰਦਾ ਕਾਫੀ ਦੇਰ ਤੋਂ ਚੱਲ ਰਿਹਾ ਸੀ ਤੇ ਅਫਸਰਾਂ ਦੇ ਹੁਕਮ ਮੁਤਾਬਕ ਅਸੀਂ ਰੇਡ ਕੀਤਾ ਤੇ ਜਿੱਥੇ ਛੇ ਲੜਕੀਆਂ ਤੇ 13 ਲੜਕੇ ਬਰਾਮਦ ਹੋਏ ਆ।
ਤੇ ਸਰ, ਹੋਟਲ ਦਾ ਕੋਈ ਮਾਲਕ ਦੇ ਉੱਤੇ ਵੀ ਕੋਈ FIR ਦਰਜ ਹੋਈ ਹੈ?
ਹਾਂਜੀ ਹਾਂਜੀ, ਮਾਲਕ ਤੇ ਵੀ ਦਰਜ ਹੋਈ ਆ।
ਕੀ ਨਾਮ ਮਾਲਕ ਦਾ, ਕੀ ਨਾਮ ਹੈ ਜਿਹੜਾ?
ਮਾਲਕ ਦਾ ਨਾਮ ਸਾਬਾ ਜੀ।
ਤੇ ਸਰ, ਵਿਦੇਸ਼ੀ ਕੁੜੀਆਂ ਜਾਂ ਇੰਡੀਅਨ?
ਨਹੀਂ ਨਹੀਂ, ਇੰਡੀਅਨ ਲੜਕੀਆਂ ਆ।
ਅੱਛਾ, ਤੇ ਕੀ ਕਾਰਵਾਈ ਕੀਤੀ ਗਈ ਸਰ?
ਹੁਣ ਇਹਨਾਂ ਤੇ ਮੁਕੱਦਮਾ ਦਰਜ ਕਰਕੇ ਇਹਨਾਂ ਨੂੰ ਹਵਾਲਾਤ 'ਚ ਭੇਜਿਆ ਗਿਆ।